ਨਹੀਂ, ਆ ਜਿਹੜੀ ਚੀਜ਼ ਕੱਲ ਨਿਕਲੀ ਆ, ਇਹ ਨਹੀਂ ਦੀ ਤੈਨੂੰ। ਅੱਜ ਤੈਨੂੰ ਦੇਣ ਲੱਗੀ ਆ ਦੇ ਆ ਦਿੰਦਾ ਆ ਕੱਲ ਆ ਕੱਲ ਨਿਕਲੀ ਆ।
ਉਹ ਵੀ ਨਹੀਂ ਸਹੀ। ਉਹ ਵੀ ਉਹ ਵੇਖੋ ਮੀਟਰ ਲੱਗੇ ਸਰਕਾਰੀ, ਉਹ ਵਾਲੇ ਸਰਕਾਰੀ ਵਾਲੇ ਲੱਗੇ ਆ, ਮੀਟਰ ਲੱਗੇ ਆ ਉਹਦੇ।
ਨਹੀਂ, ਇਹ ਇਹ ਕੱਲ ਨਿਕਲੀ ਆ, ਇਹ ਕੱਲ ਨਿਕਲੀ ਆ। ਉਹਦੇ ਨਾਲ ਤਾਂ ਵੀ ਤੇਰਾ ਭਰਾ ਦਿੱਤੀ, ਇਹ ਨਹੀਂ ਤੈਨੂੰ ਠੀਕ ਕੱਲ।
ਭਾਈ, ਦੱਸ ਦਿਓ ਕਿਹੜਾ ਪਿੰਡ ਵਾ ਤੇ ਆ ਕੀ ਜਿਹੜਾ ਹੋ ਰਿਹਾ ਤੇ ਕਿਉਂ ਪੁਲਿਸ ਬੁਲਾਈ ਗਈ ਆ?
ਇਹ ਪਿੰਡ ਬੱਬਰੀ ਨੰਗਲ ਆ, ਇਹ ਸਟੈਟੀ ਆ ਸੱਤਾਂ ਪਿੰਡਾਂ ਦੀ। ਇਹ ਇਹਦਾ ਚੱਲਣ ਦਿਆ ਕੇਸ ਚੱਲਣ ਦਿਆ ਵਾ, ਲੀਗਲ ਕੇਸ ਚੱਲਣ ਦਿਆ ਵਾ। ਇਹ ਪੰਚਾਇਤ ਦੇ ਹੱਕ 'ਚ ਹੋ ਗਿਆ ਵਾ। ਇਹਨੇ ਉੱਤੇ ਅਪੀਲ ਪਾਈ ਹੈ, ਨਾ ਇਹਨੂੰ ਕੋਈ ਸਟੇ ਮਿਲਿਆ, ਨਾ ਕੋਈ ਕੁਝ ਵੀ ਨਹੀਂ ਮਿਲਿਆ, ਤੇ ਫਿਰ ਵੀ ਇਹ ਕੰਧਾਂ ਕੱਢਣ ਦਿਆ ਗਾੜੀ। ਉਹ ਵੇਖੋ ਵੀ ਕਿੱਥੇ ਸੀ ਤੇ ਫਿਰ ਇੱਥੇ ਲੈ ਆ ਗਾੜੀ। ਇਹ ਵੇਖੋ ਵੀ ਸੱਤਾਂ ਪਿੰਡਾਂ ਦਾ ਇੱਥੇ ਸ- ਸਰਮਾਇਆ ਵਾ, ਠੀਕ ਆ। ਇੱਥੇ ਲੋਕੀ ਖਾਦ ਖੜਦੇ ਸੀ, ਕੱਪੜਾ ਖੜਦੇ ਸੀ। ਅਸੀਂ ਇੱਥੇ ਹੁਣ ਜਦੋਂ ਖਾਦ ਸਟਾਉਣੀ ਕਿੱਥੇ ਸਟਾਈਏ? ਸਾਡੇ ਕੋਲ ਜਗ੍ਹਾ ਹੀ ਹੈ ਨਹੀਂ ਪ੍ਰੋਪਰ।
ਕੀ ਨਾਂ ਹੈ ਬੰਦੇ ਦਾ ਤੇ ਕੀ ਕੰਮ ਕਰਦਾ?
ਇਹ ਮੱਸਾ ਸਿੰਘ ਜੇ ਕਰਨੈਲ ਸਿੰਘ।
ਕੀ ਕੰਮ ਕਰਦਾ ਹੈਗਾ?
ਉਹ ਜਿਵੇਂ ਨਹੀਂ ਪਤਾ ਸੈਕਟਰੀ ਸੀ ਪਹਿਲਾਂ, ਮਾੜਾ ਮੋਟਾ ਇੱਥੇ ਲੱਗਾ ਸੀ। ਉਹਦੇ ਸਬੰਧ ਵਿੱਚ ਹੀ ਮੈਨੂੰ ਤਨਖਾਹਾਂ ਨਹੀਂ ਮਿਲੀਆਂ ਤੇ ਇੱਥੇ ਸ- ਜ- ਜਗ੍ਹਾ ਤੇ ਕਬਜ਼ਾ ਕਰ ਬੈਠਾ।
ਹੁਣ ਤੁਸੀਂ ਪੁਲਿਸ ਨੂੰ ਬੁਲਾਇਆ, ਕੀ ਕਹਿਣਾ ਚਾਹੋਗੇ?
ਇਸੇ ਵਾਸਤੇ ਵੀ ਰੋਕਥਾਮ ਵਾਸਤੇ ਵੀ ਇਹ ਰੋਕਣਾ ਚਾਹੀਦਾ ਵਾ ਜਿੰਨਾ ਚਿਰ ਸਾਡੇ ਹੱਕ 'ਚ ਨਹੀਂ ਹੁੰਦਾ। ਠੀਕ ਆ, ਜੇ ਹੱਕ 'ਚ ਹੋਊਗਾ ਤੇ ਫੇਰ ਹੀ ਆ। ਜੇ ਤੇਰੇ ਤੇਰੇ ਕੋਲ ਕੋਈ ਪ੍ਰੂਫ ਹੀ ਨਹੀਂ ਆ, ਕੋਈ ਚੀਜ਼ ਹੀ ਨਹੀਂ ਆ, ਤੇਰੇ ਕੋਲ ਕੋਈ ਕਾਗਜ਼ ਨਹੀਂ, ਕੋਈ ਪੱਤਰ ਨਹੀਂ ਆ, ਝੂਠਾ ਵਾ, ਦਰਅਸਲ ਝੂਠਾ ਵਾ। ਚਾਰ ਸੌ ਵੀਹ ਜਣੇ ਫਸਣਾ ਵਾ, ਐਵੇਂ ਧੱਕੇ ਨਾ ਬਹਿ ਜੋ ਲਿਆ ਲਿਆ ਕੇ ਗਾੜੀਆਂ ਵੇਖੋ ਕੱਢਣ ਦਿਆ ਵਾ।
ਤੁਸੀਂ ਪਿੰਡ ਦੇ ਸਰਪੰਚ, ਤੁਹਾਨੂੰ ਕੋਈ ਗੱਲਬਾਤ ਨਹੀਂ ਕੀਤੀ ਇਹਨੇ?
ਨਾ, ਇਹ ਇੱਕ ਇੱਕ ਵਾਰੀ ਇਹਨਾਂ ਨੂੰ ਘਲਾਇਆ, ਪੁਲਿਸ ਘਲਾਈ ਵੀ ਡ- ਡਕਾਓ ਇਹਨਾਂ ਨੂੰ। ਜਦੋਂ ਤੁਹਾਡੇ ਕੋਲ ਇਹਨਾਂ ਨੂੰ ਡੱਕਿਆ ਨਹੀਂ, ਮੁੜ ਕੇ ਫਿਰ ਰਾਤੋਂ ਰਾਤ ਪੁੱਟ ਲਈ ਇਹਨਾਂ ਨੇ।
ਤੇ ਸਰਪੰਚ ਸਾਹਿਬ, ਜਿਹੜੀ ਕੋਠੀ ਬਣੀ ਆ, ਦੋ ਮੰਜ਼ਲੀ ਬਣ ਗਈ ਆ, ਲੈਂਟਰ ਪੈ ਗਿਆ ਨਾ, ਉਸ ਤੋਂ ਪਹਿਲਾਂ ਵੀ ਕੋਈ ਨਹੀਂ ਰੋਕਿਆ ਗਿਆ?
ਉਦੋਂ ਨੌਕਰੀ ਕਰ ਇਹ ਪਹਿਲੀ ਪੰਚਾਇਤ।
ਇਹ ਪਹਿਲੀ ਪੰਚਾਇਤ ਸੀ, ਉਹ ਲੈ ਦੇ ਕੇ ਪ- ਲੈ ਲੈਣੇ ਪੰਜਾਹ ਹਜ਼ਾਰ, ਬਹਿ ਜਾਣਾ, ਪੰਜਾਹ ਹਜ਼ਾਰ ਲੈ ਕੇ ਬਹਿ ਜਾਣਾ। ਇਹ ਨਹੀਂ ਵੇਖਣਾ ਵੀ ਪਿੰਡ ਦਾ ਕਿੰਨਾ ਨੁਕਸਾਨ ਹੋਣ ਡਿਆ ਵਾ। ਸਾਨੂੰ ਪਿੰਡ ਨੇ ਇਸੇ ਵਾਸਤੇ ਚੁਣਿਆ ਵੀ ਪਿੰਡ ਦੀਆਂ ਅਸੀਂ ਵਧੀਆ ਲਿਆਣੇ ਨੇ, ਜੋ ਕਿ ਪਿੰਡ 'ਚ ਖਾਦ ਆਵੇ, ਕੱਪੜਾ ਮਿਲੇ, ਇੱਥੇ ਟਰੈਕਟਰ ਆ ਸਕਦਾ ਵਾ, ਛੋਟੇ ਕਿਸਾਨ ਖੁਸ਼ ਹੋ ਸਕਦੇ ਨੇ। ਤੇ ਇਹ ਪਤਾ ਮੈਨੂੰ ਸਮਝ ਨਹੀਂ ਆਉਂਦੀ ਕਰਦੇ ਕੀ ਫਿਰਦੇ ਆ।
ਤੁਸੀਂ ਕੀ ਚਾਹੁੰਦੇ ਵੀ ਸੁਸਾਇਟੀ ਫਿਰ ਬਹਾਲ ਕੀਤੀ ਜਾਵੇ?
ਮਰ ਕੇ ਬਹਾਲ ਹੋਵੇ, ਇਹ ਬਹਾਲ ਹੋਣੀ ਚਾਹੀਦੀ।
ਤੇ ਕਿੰਨੇ ਪਿੰਡਾਂ ਦੀ ਸਹੂਲਤ ਸੀਗੀ ਇੱਥੇ?
ਹਾਂਜੀ,
ਕਿੰਨੇ ਪਿੰਡਾਂ ਦੀ ਸਹੂਲਤ ਸੀਗੀ?
ਇਹ ਹੈ ਜੀ ਮਾਨੇਪੁਰ, ਨੰਗਲ, ਬੱਬਰੀ, ਵਿਰਕ ਤਲਵੰਡੀ, ਰਤੋਵਾਲ, ਬਾਈਆਂ, ਸੱਤਾ ਪਿੰਡਾਂ ਦੀ ਸਟੈਟੀ ਹੈ।
ਅੱਜ ਪੁਲਿਸ ਪ੍ਰਸ਼ਾਸਨ ਨੂੰ ਸੱਦਿਆ ਗਿਆ, ਕੀ ਕਾਰਵਾਈ ਕਰ ਰਹੇ ਹੋ?
ਹਾਂਜੀ ਹਾਂਜੀ,
ਪੁਲਿਸ ਪ੍ਰਸ਼ਾਸਨ ਵੀ ਆਇਆ ਸੀ ਕੀ?
ਸੱਦਿਆ ਬੰਦੇ ਨੂੰ
ਇਸੇ ਵਾਸਤੇ ਰੋਕਥਾਮ ਵਾਸਤੇ ਸੱਦਿਆ ਵੀ ਇਹਨਾਂ ਰੋਕਿਆ ਜਾਵੇ।
ਤੇ ਮਾਲਕ ਆਇਆ ਜਿਹੜਾ ਤੇਰਾ ਹੈਗਾ?
ਇਹ ਬਿਲਕੁਲ ਚਾਰ ਸੌ ਵੀਹ ਵਾਲਾ ਕੰਮ ਕਰਨ ਦੇ।
ਮਾਲਕ ਆਏ ਜਿਹੜੇ ਇਹਨਾਂ ਦੇ?
ਉਹ ਹੈ ਨਹੀਂ ਇੱਥੇ, ਹੈ ਨਹੀਂ ਹੁਣ ਇੱਥੇ। ਆਹ ਮਿਸਤਰੀ ਨੇ, ਆਹ ਦੋ ਤਿੰਨ ਇੱਥੇ ਬੈਠੇ ਆਪਣੇ ਅੱਡ- ਲੈ ਕੇ ਭਾਂਡੇ ਭੁੰਡੇ ਜੀ।
ਸਰ, ਤੁਹਾਡਾ ਕੀ ਨਾਮ ਆ, ਕਦੋਂ ਤੁਸੀਂ ਨੌਕਰੀ ਕੀਤੀ ਤੇ ਕਦੋਂ ਤੁਸੀਂ ਇਹ ਵਾਲਾ ਕੇਸ ਲਾਇਆ ਸੀਗਾ?
ਮ- ਮੇਰਾ ਨਾਮ ਮੱਸਾ ਸਿੰਘ। ਮੈਂ ਇੱਥੇ ਬਿਆਸੀ ਦੀ ਸੈਕਟਰੀ ਲੱਗਾ।
ਠੀਕ ਹੈ।
ਮੈਨੂੰ ਇਹਨਾਂ ਮਤਾ ਪਾ ਕੇ ਕੱਟਤਾ। ਮੈਂ ਸਿਆਸੀ 'ਚ ਮੇਰੇ ਹੱਕ 'ਚ ਕਿ ਮੈਂ ਲੇਬਰ ਕੋਰਟ 'ਚ ਕੇਸ ਕੀਤਾ, ਸਿਆਸੀ 'ਚ ਮੇਰੇ ਹੱਕ 'ਚ ਹੋਇਆ ਵਾ ਵਿਦ ਫੁੱਲ ਉਹ ਰੈਸੀਡੈਂਟ ਫੁੱਲ ਬੈਗ ਬੈਗ ਉਹ ਦੇ ਕੇ ਮੁੜ ਕੇ ਫਿਰ ਸੁਸਾਇਟੀ ਦਾ ਉਹ ਉਹਦੇ ਕੋਲ ਪੈਸੇ ਨਹੀਂ, ਉਹਨਾਂ ਨੇ ਮੈਂ ਕੇਸ ਕੀਤਾ, ਕਲੈਕਟਰ ਨੇ ਇਹਨੂੰ ਕੁਰਕ ਕਰਕੇ ਮੇਰੇ ਨਾਲ ਅਲਾਟਮੈਂਟ ਕੀਤੀ ਆ, ਡੀਸੀ ਦੇ ਹੁਕਮਾਂ ਨਾਲ ਹੋਈ ਆ।
ਲਾਟਮੈਂਟ ਤੇ
ਜਦੋਂ ਕੁਰਕ ਹੋਈ ਸੀ ਉਦੋਂ ਉਹਦੇ ਕਾਗਜ਼ ਤੁਹਾਡੇ ਕੋਲ ਸਾਰੇ ਹੈਗੇ ਨੇ?
ਹਾਂ, ਉਹਨੂੰ ਕਢਾ ਕੇ
ਹਾਂ, ਸਾਰੇ ਹੈ ਵਾ, ਸਾਰਾ ਰਿਕਾਰਡ ਆ ਮੇਥੋਂ A to Z।
ਕਿੰਨੀਆਂ ਤੁਹਾਡੀ ਤਨਖਾਹਾਂ ਬਣਦੀ, ਕਿੰਨੀ ਅਮਾਉਂਟ ਬਣਦੀ ਤੁਹਾਡੀ?
ਇਹ ਉਦੋਂ ਹੁਣ ਮੈਨੂੰ ਜ਼ਬਾਨੀ ਉਦੋਂ ਹੈ ਸੀ ਸਤਾਰਾਂ ਹਜ਼ਾਰ ਤੇ ਕੁਝ ਹੀ, ਸਿਆਸੀ ਦਾ ਫੈਸਲਾ ਹੋਇਆ ਵਾ।
ਹੂੰ
ਆ ਤੂੰ ਵੀ ਅੜ ਕੇ ਸੁਣ ਲਾ ਸਾਹਿਬ ਲਾਗੇ।
ਮਤਲਬ ਫੈਸਲਾ ਸਾਰਾ ਤੁਹਾਡੇ ਹੱਕ 'ਚ ਹੋ ਗਿਆ ਤੇ ਉਹ ਫੈ- ਇਹ ਫੈਸਲੇ ਜ਼ਮੀਨ ਤੁਹਾਨੂੰ ਸੁਸਾਇਟੀ ਦੇ ਦਿੱਤੀ।
ਸਭ ਹਾਂ, ਸੁਸਾਇਟੀ ਦਾ ਥਾਂ ਮੈਨੂੰ ਚਾਹੀਦਾ। ਜਦੋਂ ਕੋਈ ਨਾ ਸੁਸਾਇਟੀ ਦੇ ਪ- ਕਿਸੇ ਥਾਂ ਦਾ ਪੱਲੇ ਹੋਏ, ਉਹ ਫਿਰ ਉਹਦੀ ਜਗ੍ਹਾ ਕੁਰਕ ਕਰਦੇ ਆ, ਉਹਦੀ
ਇਹ
ਹਾਂ ਬਿਲਕੁਲ।
ਜਾਇਦਾਦ ਕੁਰਕ ਕਰਦੇ ਆ।
ਡੀਸੀ ਦੇ ਹੁਕਮਾਂ ਨਾਲ ਕੁਰਕ ਹੋ ਕੇ ਇਹਨੂੰ ਮਿਲੇ ਆ।
ਡੀਸੀ ਦੇ ਹੁਕਮਾਂ ਨਾਲ ਕੁਰਕ ਹੋ ਕੇ ਦੀ ਅਲਾਟਮੈਂਟ ਹੋਈ ਆ ਮੈਨੂੰ ਤੇ ਇੰਤਕਾਲ ਬਕਾਇਦਾ ਚੜੀ ਆ, ਸਭ ਕੁਝ
ਇੰਤਕਾਲ ਚੜਿਆ ਤੁਹਾਡਾ?
ਬਿਲਕੁਲ ਸਹੀ ਆ।
ਚੜਿਆ, ਸਤਾਨਵੇਂ ਚ ਇੰਤਕਾਲ ਚੜਿਆ ਵਾ।
ਅੱਛਾ ਜੀ।
ਰਿਕਾਰਡ ਦੱਸਣ ਦੀ ਲੋੜ ਅਸੀਂ ਇਹੋ ਜਿਹੇ ਚ ਮੂਰਖਾਂ ਨੂੰ ਕੀ ਰਿਕਾਰਡ ਦੱਸੀ ਯਾਰ।
ਇਹ ਹੁਣ ਜਿਹੜੀ ਮੌਜੂਦਾ ਸਰਪੰਚ ਹੈਗੇ ਨੇ, ਤੁਹਾਡੇ ਤੇ ਆਰੋਪ ਲਾ ਵੀ ਕਬਜ਼ਾ ਕਰ, ਇਹਨਾਂ ਨੇ ਕੋਈ ਤੁਹਾਡੇ ਡੀਆਰ ਨੂੰ, ਕੋਈ ਏਆਰ ਨੂੰ, ਕੋਈ ਇੰਸਪੈਕਟਰ ਨੂੰ ਚਿੱਠੀ ਪਾਈ ਆ?
ਉਹ ਯਾਰ ਉਦੋਂ ਸਾਰੇ ਡੀ ਆਰ ਏ ਆਰ ਸਾਰੇ ਉਦੋਂ ਮੈਂ ਕੋਈ ਗੱਲ ਨਹੀਂ, ਮੈਨੂੰ ਨਹੀਂ ਕੋਈ
ਨਹੀਂ, ਇਸ ਇਹਨਾਂ ਨੇ ਇਹਨਾਂ ਨੇ ਇਹਨਾਂ ਨੇ
ਨਾ ਨਹੀਂ, ਮੈਂ ਮੌਜੂਦਾ ਮੌਜੂਦਾ ਸਰਪੰਚ ਦੀ ਗੱਲ ਕਰ
ਵੀ ਆਈ
ਮੌਜੂਦਾ ਸਰਪੰਚ ਨੇ ਹੁਣ ਤੁਹਾਡੇ ਕੋਈ ਡੀਆਰ ਨੂੰ, ਕੋਈ ਏਆਰ ਨੂੰ ਲਿਖਿਆ ਵੀ ਸੁਸਾਇਟੀ ਹੈਗੀ ਸੀ?
ਕੋਈ ਚਿੱਠੀ ਨਹੀਂ ਆਈ।
ਨਹੀਂ।
ਨਾ, ਕੋਈ ਚਿੱਠੀ ਪੱਤਰ ਨਹੀਂ, ਕੋਈ ਲੈਣ ਨਹੀਂ ਦੇਣ।
ਇਹ ਫਿਰ ਜਿਹੜੇ ਕਾਗਜ਼ ਫੰਦੇ ਉਹ ਕਾਗਜ਼ ਕਾਹਦੇ ਨੇ ਵੀ ਜਿਹੜਾ ਡੀਡੀਪੀ ਉਹਨਾਂ ਦੇ ਹੱਕ 'ਚ ਕਰਤਾ?
ਕੌਣ ਇਹ ਡੀ ਡੀ ਮੈਂ ਤੁਹਾਨੂੰ ਦੱਸਣਾ ਵਾ,
ਉਹ ਉਹ ਸਾਰੇ ਪਿੰਡ ਦੇ ਸਾਰੇ ਪਿੰਡ ਦੇ ਕੇਸ ਨੇ ਹੋਰ ਨੇ।
ਹਾਂਜੀ,
ਮੇਰੇ ਕੋਲ ਅਸੀਂ ਉਹ ਸਰਪੰਚ ਦੀ ਕਰਵਾਈ ਸੀ ਪਹਿਲੇ ਦੀ ਇਨਕੁਆਰੀ, ਉਹਨੂੰ ਤੀਹ ਲੱਖ ਰੁਪਈਆ ਪਿਆ ਵਾ।
ਠੀਕ ਹੈ।
ਉਹਨੇ ਇੱਕ ਜਰਨਲ ਕੇਸ ਬਣਾ ਕੇ ਨਾ ਵੀ ਆਹ ਲੋਕਾਂ ਦੇ ਨਜਾਇਜ਼ ਕਬਜ਼ੇ ਹੋਏ ਆ, ਉਹਦੇ ਵਿੱਚ ਇਹ ਜਿਹੜਾ ਵਾ ਅਠਤਾਲੀ ਬਟਾ ਦਸ ਬਟਾ ਦੋ ਬਟਾ ਇੱਕ ਦਾ ਨੰਬਰ ਵੀ ਪਾਤਾ ਵਾ, ਜਦ ਕਿ ਇਹ ਹੈ ਨਹੀਂਗਾ ਵਿੱਚ। ਪੰਚਾਇਤ ਤੇ ਉਹਦਾ ਕਰ ਸਕਦੇ ਹਾਂ ਜਿਹਦੇ ਤੇ ਪੰਚਾਇਤ ਦੀ ਹੈ ਵਾ। ਹੁਣ ਮੇਰੀ ਆ ਚੀਜ਼ ਆ, ਆਹ ਇਹਦੀਆਂ ਦੁਕਾਨਾਂ ਵਾ, ਇਹ ਮੈਂ ਕਿਸ ਤਰ੍ਹਾਂ ਕਰ ਸਕਦਾ ਕਲੇਮ?
ਜਦੋਂ ਇੰਤਕਾਲ ਚੜਿਆ
ਇੰਤਕਾਲ ਚੜਿਆ, ਸਭ ਕੁਝ ਹੋਇਆ ਵਾ।
ਤੁਹਾਡੇ ਨਾਂ ਦਾ, ਇਹ ਕਿੰਨੀ ਜ਼ਮੀਨ ਸਾਰੀ ਹੈਗੀ ਆ?
ਹਾਂ, ਇਹ ਤੇਰਾਂ ਮਰਲੇ ਆ।
ਠੀਕ ਹੈ। ਹੁਣ ਤੁਸੀਂ ਕੀ ਮੰਗ ਕਰਦੇ ਵੀ ਤੈਨੂੰ ਨਜਾਇਜ਼ ਹਰਾਸਮੈਂਟ ਕੀਤਾ ਜਾ ਰਿਹਾ?
ਹਾਂ ਬਿਲਕੁਲ, ਕੋਈ ਗੱਲ ਨਹੀਂ ਬਾਤ।
ਤੁਸੀਂ ਤੁਸੀਂ ਕੀ ਸਮਝਦੇ, ਤੁਹਾਨੂੰ ਕੀ ਤੁਹਾਨੂੰ ਕੀ ਲੱਗਾ ਵਾ ਵੀ ਇਹ ਕੀ ਹੋਣ ਡਿਆ?
ਉੱਦਾਂ ਵੈਸੇ ਕਿੰਨੇ ਪਿੰਡਾਂ ਦੇ ਨਾਲ ਜਿਹੜੀ ਸੁਸਾਇਟੀ ਪਹਿਲਾਂ ਇਹ 'ਚ ਵਰਕ ਕਰਦੀ ਸੀ?
ਕਿੰਨੇ ਪਿੰਡ ਵਰਕ ਕਰਦੇ ਸੀ ਇਹਦੇ 'ਚ?
ਇਹਦੇ 'ਚ ਬੱਬਰੀ ਤੇ ਮਾਨਪੁਰ ਦੋਵੇਂ ਪਿੰਡ ਆ, ਨੰਗਲ।
ਆਪਣਾ ਪਿੰਡ ਹੀ ਮਾਨੇ ਪੁਰ
ਦੋ ਹੀ ਪਿੰਡ ਸੀ।
ਹਾਂ।
ਠੀਕ ਹੈ ਭਾਈ, ਦੱਸ ਦਿਓ ਕੀ ਨਾਮ ਆਪਣਾ ਹੈਗਾ ਵਾ ਤੇ ਕਿਹੜਾ ਥਾਣਾ, ਕੀ ਸਾਰੀ ਗੱਲਬਾਤ ਹੋਈ?
ਮੇਰਾ ਜੀ ਨਾਮ ਐਸ ਏ ਗੁਰਨਾਮ ਸਿੰਘ ਆ, ਥਾਣਾ ਤਿੱਬੜ ਤੋਂ ਅਸੀਂ ਆਏ ਹਾਂ, ਪਿੰਡ ਬੱਬਰੀ ਨੰਗਲ। ਇੱਥੇ ਸਰਪੰਚ ਸਾਹਿਬ ਨੇ ਸਾਨੂੰ ਸੱਦੇ ਸੀ ਕਿ ਵੀ ਇੱਥੇ ਆ ਨਿਆਜ ਨਜਾਇਜ਼ ਸੜਕ 'ਚ ਉਸਾਰੀ ਹੋ ਗਈ ਹੈ
ਸਰਪੰਚ ਸਾਹਿਬ ਦੇ ਆਪਣੇ ਤਾਂ ਸਾਰੇ ਘਰਾਂ ਦੇ ਘਰ ਸਾਰਾ ਵਲਿਆ ਵਾ ਸਾਰਾ,
ਦੋ ਮਿੰਟ ਭਾਈ, ਤੇ ਤੁਹਾਡੀ ਕਰ ਲੈਂਦੇ ਨਾ।
ਤੇ ਇਹਨਾਂ ਦੀ ਵੀ ਲੈ ਲਿਓ ਕੋਈ ਨਹੀਂ।
ਹਾਂ,
ਉਹਨਾਂ ਥਾਂ ਤੇ ਵਲਿਆ ਸਾਰਾ
ਉਹਦੇ ਉਹਦੇ ਸੰਬੰਧ ਵਿੱਚ ਅਸੀਂ ਆਏ ਹਾਂ ਤੇ ਕੰਮ ਬੰਦ ਕਰਾ ਦਿੱਤਾ ਵਾ। ਬਾਕੀ ਜੋ ਵੀ ਗਾੜੀ ਇਹਨਾਂ ਦਾ ਵੇਖ ਕੇ ਡਾਕੂਮੈਂਟ ਤੇ ਜੋ ਵੀ ਕਾਰਵਾਈ ਹੋਊਗੀ ਵੀ ਹੋ ਜਾਏਗੀ ਵੇਖ ਲਓ।
ਕੰਮ ਕੁੰਮ ਨਹੀਂ ਬੰਦ ਹੋਣਾ ਕੋਈ ਤੁਹਾਨੂੰ ਹੁਣ ਦੱਸਦਾ।
ਦੋਨਾਂ ਤਰ੍ਹਾਂ ਦੇ ਕਾਗਜ਼ ਚੈੱਕ ਕੀਤੇ ਜਾਣਗੇ।
ਹਾਂਜੀ ਹਾਂਜੀ।
ਠੀਕ ਹੈ।